ਜਿਨ੍ਹਾਂ ਨੂੰ ਵਾਰ-ਵਾਰ ਪਿਸ਼ਾਬ ਆਉਂਦਾ, ਜਿਨ੍ਹਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ, ਜਾਂ ਫਿਰ ਜਿਨ੍ਹਾਂ ਨੂੰ ਪਿਸ਼ਾਬ ਦੇ ਨਾਲ-ਨਾਲ ਚਿਪਚਿਪਾ ਜਿਹਾ ਪਾਣੀ ਆਉਂਦਾ। ਅੱਜ ਜੋ ਨੁਸਖਾ, ਜੋ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਇਹ ਸਾਰੀਆਂ ਦਿੱਕਤਾਂ ਖਤਮ ਹੋ ਸਕਦੀਆਂ ਨੇ।
ਇਹ ਪਿਸ਼ਾਬ ਕਰਨ ਤੋਂ ਬਾਅਦ ਜਦੋਂ ਆਪਾਂ ਨੂੰ ਮਾੜੀ ਮੋਟੀ ਜਿੱਦਾਂ ਪੇਨ ਹੋਣੀ ਸ਼ੁਰੂ ਹੋ ਜੇ, ਪਿਸ਼ਾਬ ਵਾਲੀ ਨਾਲੀ ਦੇ ਵਿੱਚ ਇਨਫੈਕਸ਼ਨ
ਠੀਕ ਹੈ, ਠੀਕ ਹੈ,
ਹੋਣ ਕਰਕੇ ਜਦੋਂ ਆਪਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਪਿਸ਼ਾਬ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਤਰੇ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਅਸੀਂ ਆਮ ਜ਼ਬਾਨ ਦੇ ਵਿੱਚ ਧਾਂਤ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ।
ਧਾਂਤ ਵਾਲੀ ਪ੍ਰੋਬਲਮ ਦੇ ਵਿੱਚ ਇਹ ਬਿਲਕੁਲ ਕਾਰਗਰ ਹੈ, ਬਹੁਤ ਅੱਛਾ ਇਲਾਜ ਹੈ, ਟਰੀਟਮੈਂਟ ਹੈ
ਧਾਂਤ ਆਉਣੀ ਸ਼ੁਰੂ ਹੋ ਜਾਂਦੀ ਹੈ, ਚਿਪਚਿਪਾ ਜਿਹਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਫਿਰ ਉਹਨਾਂ ਦਾ ਜਿਹੜਾ ਗ੍ਰਸਤੀ ਜ਼ਿੰਦਗੀ ਹੈਗੀ ਹੈ ਜਾਂ ਉਹਨਾਂ ਦਾ ਜਿਹੜਾ ਪਰਿਵਾਰ ਹੈਗਾ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ?
ਜੀ। ਜਿਹਨੂੰ ਜਿਹਨੂੰ ਪ੍ਰੋਬਲਮ ਹੈਗੀ ਉਹ ਇੱਕ ਤੇ ਉਹ ਪ੍ਰੋਬਲਮ ਨੂੰ ਆਇਡੈਂਟੀਫਾਈ ਕਰ ਲਏਗਾ ਕਿ ਹਾਂ ਵਾਕਈ ਮੈਨੂੰ ਇਹ ਨੁਸਖਾ ਯੂਜ਼ ਕਰਨਾ ਚਾਹੀਦਾ ਜਾਂ ਮੈਨੂੰ ਇਹ ਪ੍ਰੋਬਲਮ ਹੈਗੀ ਹੈ।
ਠੀਕ ਹੈ,
ਸਟੇਜ 1 ਦੇ ਵਿੱਚ ਹਲਕਾ ਹਲਕਾ ਆਪਾਂ ਨੂੰ ਜਿਹੜੀ ਪਿਸ਼ਾਬ ਕਰਨ ਤੋਂ ਬਾਅਦ ਇਹ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਸਾਡੀ ਜਿਹੜੀ ਯੂਰਿਨ ਵਾਲਾ ਬਲੈਡਰ ਹੈ ਉਹ ਪੂਰੀ ਤਰ੍ਹਾਂ ਖਾਲੀ ਨਹੀਂ ਹੋ ਰਿਹਾ।
ਠੀਕ ਹੈ, ਠੀਕ ਹੈ।
ਠੀਕ ਹੈ। ਦੂਜੇ ਨੰਬਰ 'ਤੇ ਜਿਹੜੇ ਸੈਕਿੰਡ ਸਟੇਜ ਦੇ ਵਿੱਚ ਇਹ ਆਉਣਾ ਸ਼ੁਰੂ ਹੋ ਜਾਂਦਾ, ਜਦੋਂ ਅਸੀਂ ਪਿਸ਼ਾਬ ਕਰਦੇ ਹੁੰਦੇ ਹਾਂ ਜਾਂ ਪਿਸ਼ਾਬ ਕਰਨ ਤੋਂ ਬਾਅਦ ਇੱਕ ਤੁਪਕਾ ਤੁਪਕਾ ਜਿਹਾ ਪਿਸ਼ਾਬ ਡਿੱਗਣਾ ਸ਼ੁਰੂ ਹੋ ਜਾਂਦਾ।
ਹੂੰ
ਆਹ ਲੱਭੋ ਤੁਹਾਡੇ ਆਲੇ ਦੁਆਲੇ ਬੂਟੀ ਲੱਭ ਜੂਗੀ ਤੁਹਾਨੂੰ। ਕਹਿੰਦੇ ਜੀ ਲੱਭ ਗਈ। ਕਹਿੰਦੇ ਕਿੱਦਾਂ ਕਰਨੀ ਹੈ? ਮੈਂ ਉਹਨਾਂ ਨੂੰ ਇਹੀ ਸੇਮ ਤਰੀਕਾ ਦੱਸਿਆ ਵਰਤਣ ਲਈ। ਫਰੂਕੀ ਸਾਹਿਬ, ਤੁਸੀਂ ਯਕੀਨ ਕਰੋਗੇ, ਲੋਕਾਂ ਨੇ ਮੈਨੂੰ ਇੰਨੇ ਵਧੀਆ ਮੈਸੇਜ ਪਾਏ, ਉਹਦੇ ਤੋਂ ਬਾਅਦ ਇੰਨੇ ਅੱਛੇ ਫੀਡਬੈਕ ਦਿੱਤੇ, ਇੰਨੀਆਂ ਦੁਆਵਾਂ ਦਿੱਤੀਆਂ। ਅਤੇ ਇਹਦੇ ਤੋਂ ਵੀ ਜ਼ਿਆਦਾ ਖਤਰਨਾਕ ਇੱਕ ਹੋਰ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ ਵੀ ਯੂਰਿਨ ਦੇ ਨਾਲ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਪਿਸ਼ਾਬ ਆਉਣਾ ਸ਼ੁਰੂ ਹੋ ਗਿਆ ਨਾ, ਜਿੱਦਾਂ ਉਹ ਆਪਾਂ ਕੱਢੀ ਦਾ ਜਿਹੜੇ ਅਨਾਰਾਂ ਦਾ ਰਸ, ਅਨਾਰਾਂ ਦੇ ਰਸ ਵਰਗਾ, ਸਮਝੋ ਵੀ ਤੁਸੀਂ ਸਟੇਜ ਜਿਹੜੀ ਇਹਨਾਂ ਸਾਰੀਆਂ ਜਿਹੜੀਆਂ ਸਟੇਜਾਂ ਨੇ ਤੋੜ ਕੇ ਅਤੇ ਅੱਗੇ ਚਲੇ ਗਏ।
ਹੂੰ ਲਾਸਟ
ਤਾਂ ਦੇ ਜਹਾਜ਼ ਵਾਲੀ ਜਿਹੜੀ ਡਾਈਟ ਹੈ, ਜੇ ਤੁਸੀਂ ਉਹਦੀ ਖੁਰਾਕ ਖਾਓਗੇ, ਤੁਹਾਡੇ ਅੰਦਰ ਜੇ ਕਿਸੇ ਵੀ ਕਾਰਨ ਨਾਲ ਜਿੰਨੀ ਮਰਜ਼ੀ ਗਰਮੀ ਪਈ ਹੋਏ, ਇਹ ਗਰਮੀ ਨੂੰ ਕੱਢਣ ਦਾ ਕੰਮ ਕਰ ਸਕਦਾ, ਇਹ ਕੂਲਿੰਗ ਏਜੰਟ ਹੈ। ਲਗਾਤਾਰ ਕਿੰਨੇ ਦਿਨ ਪੀਣਾ? 21 ਦਿਨ ਪੀਣਾ।
ਠੀਕ ਹੈ,
ਸਵੇਰੇ ਸੁੱਤੇ ਉੱਠਦਿਆਂ ਸਾਰ ਨਿਰਣੇ ਕਾਲਜੇ ਪੀਣਾ। ਹਾਫ ਸਪੂਨ ਜਾਂ ਛੋਟਾ ਜਿਹਾ ਕਹਿ ਲਓ ਟੀ ਸਪੂਨ ਹੋ ਗਿਆ, ਇੰਨਾ ਕੁ ਜਿਹੜਾ ਪਾਊਡਰ ਹੈ ਆਪਾਂ ਡੇਲੀ ਕੰਜ਼ਿਊਮ ਕਰਨਾ, ਜਿਹੜਾ ਸਾਡੇ ਲਈ ਈਜ਼ੀ ਹੈ, ਸੇਫ ਹੈ।
ਹੂੰ ਠੀਕ ਹੈ, ਠੀਕ ਹੈ।
ਤੁਸੀਂ ਇਹਨੂੰ ਆਰਾਮ ਨਾਲ ਯੂਜ਼ ਕਰ ਸਕਦੇ ਹੋ। ਸਵੇਰੇ ਸੁੱਤੇ ਉੱਠਦਿਆਂ ਸਾਰ ਤੁਸੀਂ ਇਹਨੂੰ ਗਰਮ ਪਾਣੀ ਨਾਲ ਹੀ ਸੇਵਨ ਕਰਨਾ। ਇੰਨਾ ਪਾਊਡਰ ਤੁਸੀਂ ਮੂੰਹ 'ਚ ਪਾ ਕੇ ਉੱਤੋਂ ਗਰਮ ਪਾਣੀ ਪੀ ਲੈਣਾ। 21 ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਗਰਮੀ ਹੈ, ਲੋੜ ਤੋਂ ਵੱਧ ਐਕਸੈਸ ਹੀਟ ਹੈ, ਉਹ ਤੁਹਾਡੀ ਸ਼ਾਂਤ ਹੋ ਜਾਏਗੀ। ਤੁਹਾਨੂੰ ਪਿਸ਼ਾਬ ਲੱਗ ਕੇ ਆਉਂਦਾ ਪਿਆ ਤਾਂ ਉਹ ਵੀ ਠੀਕ ਹੋ ਜਾਏਗਾ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਯੂਰਿਨ ਇਨਫੈਕਸ਼ਨ ਹੈਗੀ ਹੈ, ਉਹ ਵੀ ਠੀਕ ਹੋ ਜਾਏਗੀ। ਤੁਹਾਡਾ ਹਰ ਪਾਸਿਓਂ ਭਲਾ ਹੋ ਜਾਏਗਾ, ਜਿਹੜਾ ਗ੍ਰਿਸਤ ਕਮਜ਼ੋਰੀ ਵਾਲਾ ਸਿਸਟਮ ਹੈ।
ਜਿਹੜੇ ਲੋਕ ਪਿਸ਼ਾਬ ਨਾਲ ਸੰਬੰਧਿਤ ਬਿਮਾਰੀਆਂ ਤੋਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਵਾਰ-ਵਾਰ ਪਿਸ਼ਾਬ ਆਉਂਦਾ, ਜਿਨ੍ਹਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ ਜਾਂ ਫਿਰ ਜਿਨ੍ਹਾਂ ਨੂੰ ਪਿਸ਼ਾਬ ਦੇ ਨਾਲ-ਨਾਲ ਚਿਪਚਿਪਾ ਜਿਹਾ ਪਾਣੀ ਆਉਂਦਾ, ਅੱਜ ਜੋ ਨੁਸਖਾ, ਜੋ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਇਹ ਸਾਰੀਆਂ ਦਿੱਕਤਾਂ ਖਤਮ ਹੋ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜੋ ਤੁਹਾਨੂੰ ਅੱਜ ਗੋਰਿਆਂ ਵਾਲਾ ਨੁਸਖਾ, ਗੋਰਿਆਂ ਵਾਲਾ ਟੋਟਕਾ ਹੀ ਦੇਣਗੇ, ਜਿਸ ਟੋਟਕੇ ਜ਼ਰੀਏ, ਜਿਸ ਨੁਸਖੇ ਜ਼ਰੀਏ ਹੁਣ ਤੱਕ ਉਹਨਾਂ ਨੇ ਅਨੇਕਾਂ ਗੋਰੇ ਗੋਰੀਆਂ ਦਾ ਇਲਾਜ ਕੀਤਾ। ਸਾਡੇ ਨਾਲ ਨੇ vaid ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਭਰਾ ਜੋ ਕਿ haqeeqat TV punjabi ਨੂੰ ਬਹੁਤ ਸਾਰਾ ਪਿਆਰ ਕਰਦੇ ਨੇ, ਮੇਰੇ ਵੱਲੋਂ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇਹ ਗੱਲ ਕਹਿ ਰਹੇ ਹੋ ਕਿ ਜਿਹੜੀ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਤੇ ਇਹ ਜਿਹੜੇ ਫਲ ਜਿਹੇ ਹੈਗੇ ਨੇ ਛੋਟੇ ਛੋਟੇ ਬਾਰੀਕ ਬਾਰੀਕ, ਇਹ ਆਮ ਸਾਨੂੰ ਮਿਲ ਜਾਂਦੇ ਨੇ ਖਾਲੀ ਪਲਾਟਾਂ 'ਚ, ਖਾਲੀ ਥਾਵਾਂ 'ਤੇ, ਤੇ ਇਹ ਬੜੀ ਜਾਨਦਾਰ ਚੀਜ਼ ਹੈ। ਹੈ ਕੀ ਚੀਜ਼ ਔਰ ਕਿਵੇਂ ਪਿਸ਼ਾਬ ਨਾਲ ਸੰਬੰਧਿਤ ਰੋਗਾਂ ਦੇ ਉੱਤੇ ਕੰਮ ਕਰਦੀ ਹੈ?
ਦੇਖੋ ਜੀ, ਅਸੀਂ ਇਹਦੇ 'ਤੇ ਵੀ ਆਵਾਂਗੇ, ਇਹ ਨੁਸਖਾ ਵੀ ਤੁਹਾਨੂੰ ਦੇਵਾਂਗੇ ਜ਼ਰੂਰ, ਪਰ ਇੱਕ ਇਹਦੇ ਤੋਂ ਪਹਿਲਾਂ ਛੋਟੀ ਜਿਹੀ ਵਾਰਨਿੰਗ ਹੈ ਵੀ ਕੋਈ ਵੀ ਨੁਸਖਾ ਤੁਸੀਂ ਯੂਜ਼ ਕਰਨਾ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ ਜਾਂ ਬਿਨਾਂ ਕਿਸੇ ਐਕਸਪਰਟ ਤੋਂ ਤੁਸੀਂ ਇਹ ਨੁਸਖੇ ਯੂਜ਼ ਨਹੀਂ ਕਰਨੇ। ਇਹ ਆਪਾਂ ਨੁਸਖੇ ਦਿੰਦੇ ਹਾਂ ਤੁਹਾਨੂੰ ਇੱਕ ਐਜੂਕੇਸ਼ਨਲ ਪਰਪਸ ਦੇ ਤੌਰ 'ਤੇ।
ਠੀਕ ਹੈ।
ਅਤੇ ਦੂਜੇ ਨੰਬਰ 'ਤੇ ਇਹ ਨੁਸਖਾ ਆਪਾਂ ਨੂੰ ਵਰਤਣਾ ਉਦੋਂ ਚਾਹੀਦਾ ਜਦੋਂ ਆਪਾਂ ਨੂੰ ਪਿਸ਼ਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਆਉਣੀ ਸ਼ੁਰੂ ਹੋ ਜੇ।
ਜਿਵੇਂ ਕਿ
ਮੀਨਜ਼ ਕਿ ਪਿਸ਼ਾਬ ਕਰਨ ਤੋਂ ਬਾਅਦ ਜਦੋਂ ਆਪਾਂ ਨੂੰ ਮਾੜੀ ਮੋਟੀ ਜਿੱਦਾਂ ਪੇਨ ਹੋਣੀ ਸ਼ੁਰੂ ਹੋ ਜੇ, ਪਿਸ਼ਾਬ ਵਾਲੀ ਨਾਲੀ ਦੇ ਵਿੱਚ ਇਨਫੈਕਸ਼ਨ
ਠੀਕ ਹੈ, ਠੀਕ ਹੈ,
ਹੋਣ ਕਰਕੇ ਜਦੋਂ ਆਪਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਪਿਸ਼ਾਬ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਤਰੇ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਅਸੀਂ ਆਮ ਜ਼ਬਾਨ ਦੇ ਵਿੱਚ ਧਾਂਤ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ,
ਧਾਂਤ ਵਾਲੀ ਪ੍ਰੋਬਲਮ ਦੇ ਵਿੱਚ ਇਹ ਬਿਲਕੁਲ ਕਾਰਗਰ ਹੈ, ਬਹੁਤ ਅੱਛਾ ਇਲਾਜ ਹੈ, ਟਰੀਟਮੈਂਟ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਸਲਾਹ ਦਿੱਤੀ, ਅੱਜ ਨਹੀਂ, ਮੈਂ ਬਹੁਤ ਪੁਰਾਣੀ ਗੱਲ ਕਰ ਰਿਹਾ, ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਵੀ ਲੋਕਾਂ ਨੂੰ ਇਹ ਸਲਾਹ ਦੇਈਦੀ ਸੀ, ਜਿਹੜੇ ਕਹਿੰਦੇ ਸੀ ਅਸੀਂ ਬਹੁਤ ਦੂਰੋਂ ਬੋਲਦੇ ਪਏ ਹਾਂ ਜਾਂ ਅਸੀਂ ਨਹੀਂ ਆ ਸਕਦੇ ਜਾਂ ਅਸੀਂ ਫਾਈਨੈਂਸ਼ੀਅਲੀ ਇੰਨੇ ਤਗੜੇ ਨਹੀਂ ਹੈਗੇ ਵੀ ਅਸੀਂ ਕੋਈ ਮਹਿੰਗੀ ਦਵਾਈ ਨਹੀਂ।
ਠੀਕ ਹੈ, ਠੀਕ ਹੈ।
ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਵਾਂ ਵੀ ਕਿਸੇ ਵੀ ਜਿਹੜੇ ਅਖੌਤੀ vaid, ਜਿਹਨੂੰ ਆਪਾਂ ਅਖੌਤੀ vaid ਅਕਸਰ ਕਹਿੰਦੇ ਹਾਂ, ਉਹਨਾਂ ਨੇ ਤੁਹਾਡੇ ਕੋਲੋਂ 10,000 ਮੰਗ ਲਿਆ, 20,000 ਮੰਗ ਲਿਆ, ਆਪਣੇ ਲਾਗੇ ਬੰਨੋ, ਮੈਂ ਫੋਟੋ ਭੇਜ ਦਿੰਦਾ WhatsApp 'ਤੇ, ਮੈਂ ਕਿਹਾ ਆਹ ਫੋਟੋ ਏ, ਆਹ ਲੱਭੋ, ਤੁਹਾਡੇ ਆਲੇ ਦੁਆਲੇ ਬੂਟੀ ਲੱਭ ਜੂਗੀ ਤੁਹਾਨੂੰ। ਕਹਿੰਦੇ ਜੀ ਲੱਭ ਗਈ। ਕਹਿੰਦੇ ਕਿੱਦਾਂ ਕਰਨੀ ਹੈ? ਮੈਂ ਉਹਨਾਂ ਨੂੰ ਇਹੀ ਸੇਮ ਤਰੀਕਾ ਦੱਸਿਆ ਵਰਤਣ ਲਈ। ਫਰੂਕੀ ਸਾਹਿਬ, ਤੁਸੀਂ ਯਕੀਨ ਕਰੋਗੇ, ਲੋਕਾਂ ਨੇ ਮੈਨੂੰ ਇੰਨੇ ਵਧੀਆ ਮੈਸੇਜ ਪਾਏ ਉਹਦੇ ਤੋਂ ਬਾਅਦ, ਇੰਨੇ ਅੱਛੇ ਫੀਡਬੈਕ ਦਿੱਤੇ, ਇੰਨੀਆਂ ਦੁਆਵਾਂ ਦਿੱਤੀਆਂ। ਸਾਡਾ ਉਹ ਦੁਆਵਾਂ ਦੇ ਨਾਲ ਹੀ ਨਾ ਮਤਲਬ ਦਿਲ ਜਿਹੜਾ ਨਾ ਉਹ ਬਿਲਕੁਲ ਖਿਲ ਗਿਆ ਵੀ ਇੰਨੀਆਂ ਚੰਗੀਆਂ ਚੀਜ਼ਾਂ, ਦਿਲ ਮੈਂ ਕਿਹਾ ਗਾਰਡਨ ਗਾਰਡਨ ਹੋ ਗਿਆ।
ਦਿਲ ਗਾਰਡਨ ਗਾਰਡਨ ਹੋ ਗਿਆ।
ਅਤੇ ਮੇਰਾ ਇੱਕ ਸਬੱਬ ਬਣਿਆ, ਮੇਰਾ ਅੰਦਰੋਂ ਦਿਲ ਕੀਤਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੇ ਅਕਸਰ ਲੋਕ ਸਾਡੇ ਤਾਈਂ ਪਹੁੰਚ ਸਕਦੇ ਨੇ, ਉਹਨਾਂ ਨੂੰ ਤਾਂ ਅਸੀਂ ਇਹ ਚੀਜ਼ਾਂ ਦੇ ਕੇ ਖੁਸ਼ ਕਰ ਦਿੰਦੇ ਹਾਂ। ਜਿਹੜੇ ਮੇਰੇ ਵੀਰਾਂ ਨੂੰ ਇਹਨਾਂ ਬਾਰੇ ਪਤਾ ਹੀ ਨਹੀਂ, ਉਹਦੇ ਬਾਰੇ ਕਿਉਂ ਨਾ ਇੱਕ ਵੀਡੀਓ ਬਣਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਏ, ਲੋਕਾਂ ਨੂੰ ਇੱਕ ਜਾਣਕਾਰੀ ਦਿੱਤੀ ਜਾਏ ਵੀ ਧਾਤ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ, ਉਹਦੇ ਤੋਂ ਅਸੀਂ ਇੰਨੀ ਆਸਾਨੀ ਨਾਲ ਖਹਿੜਾ ਛੁਡਾ ਸਕਦੇ ਹਾਂ।
ਠੀਕ ਹੈ ਜੀ। ਜੀ ਜੀ। ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਨੂੰ UTI ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਜਿਨ੍ਹਾਂ ਨੂੰ ਪਿਸ਼ਾਬ ਦੇ ਨਾਲ ਧਾਂਤ ਆਉਣੀ ਸ਼ੁਰੂ ਹੋ ਜਾਂਦੀ ਹੈ, ਚਿਪਚਿਪਾ ਜਿਹਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਫਿਰ ਉਹਨਾਂ ਦਾ ਜਿਹੜਾ ਗ੍ਰਸਤੀ ਜ਼ਿੰਦਗੀ ਹੈਗੀ ਹੈ ਜਾਂ ਉਹਨਾਂ ਦਾ ਜਿਹੜਾ ਪਰਿਵਾਰ ਹੈਗਾ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ?
ਜੀ ਜੀ। ਦੇਖੋ ਫਰੂਕੀ ਸਾਹਿਬ, ਇਹ ਇੰਨੀ ਕੋਈ ਜ਼ਿਆਦਾ ਨਾਮੁਰਾਦ ਬਿਮਾਰੀ ਹੈ ਤੇ ਤਿੰਨ ਸਟੇਜਿਸ ਹੁੰਦੀਆਂ, ਸਟੇਜ 1, ਸਟੇਜ 2, ਸਟੇਜ 3। ਮੈਂ ਤੁਹਾਨੂੰ ਸਮਝਾਵਾਂਗਾ।
ਠੀਕ ਹੈ,
ਜਿਹਨੂੰ ਜਿਹਨੂੰ ਪ੍ਰੋਬਲਮ ਹੈਗੀ ਉਹ ਇੱਕ ਤੇ ਉਹ ਪ੍ਰੋਬਲਮ ਨੂੰ ਆਇਡੈਂਟੀਫਾਈ ਕਰ ਲਏਗਾ ਕਿ ਹਾਂ ਵਾਕਈ ਮੈਨੂੰ ਇਹ ਨੁਸਖਾ ਯੂਜ਼ ਕਰਨਾ ਚਾਹੀਦਾ ਜਾਂ ਮੈਨੂੰ ਇਹ ਪ੍ਰੋਬਲਮ ਹੈਗੀ ਹੈ।
ਠੀਕ ਹੈ,
ਸਟੇਜ 1 ਦੇ ਵਿੱਚ ਹਲਕਾ ਹਲਕਾ ਆਪਾਂ ਨੂੰ ਜਿਹੜੀ ਪਿਸ਼ਾਬ ਕਰਨ ਤੋਂ ਬਾਅਦ ਇਹ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਸਾਡੀ ਜਿਹੜੀ ਯੂਰਿਨ ਵਾਲਾ ਬਲੈਡਰ ਹੈ ਉਹ ਪੂਰੀ ਤਰ੍ਹਾਂ ਖਾਲੀ ਨਹੀਂ ਹੋ ਰਿਹਾ।
ਠੀਕ ਹੈ, ਠੀਕ ਹੈ,
ਠੀਕ ਹੈ। ਦੂਜੇ ਨੰਬਰ 'ਤੇ ਜਿਹੜੇ ਸੈਕਿੰਡ ਸਟੇਜ ਦੇ ਵਿੱਚ ਇਹ ਆਉਣਾ ਸ਼ੁਰੂ ਹੋ ਜਾਂਦਾ, ਜਦੋਂ ਅਸੀਂ ਪਿਸ਼ਾਬ ਕਰਦੇ ਹੁੰਦੇ ਹਾਂ ਜਾਂ ਪਿਸ਼ਾਬ ਕਰਨ ਤੋਂ ਬਾਅਦ ਇੱਕ ਤੁਪਕਾ ਤੁਪਕਾ ਜਿਹਾ ਪਿਸ਼ਾਬ ਡਿੱਗਣਾ ਸ਼ੁਰੂ ਹੋ ਜਾਂਦਾ ਅਤੇ ਆਫਟਰ that ਆਪਾਂ ਨੂੰ ਹਲਕੀ ਹਲਕੀ, ਜਿਹਨੂੰ ਆਪਾਂ ਕਹਿੰਦੇ ਨਾ ਮਿੱਠੀ ਮਿੱਠੀ ਪੇਨ, ਹਲਕੀ ਹਲਕੀ ਪੇਨ ਹੋਣੀ ਸ਼ੁਰੂ ਹੋ ਜਾਂਦੀ, ਉਹਦੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ।
ਠੀਕ ਹੈ,
ਜਿਹੜੀ ਸਟੇਜ 3 ਹੈ ਨਾ ਫਰੂਕੀ ਸਾਹਿਬ, ਉਹ ਬੜੀ ਖਤਰਨਾਕ ਹੈ। ਉਹਦੇ 'ਚ ਕੀ ਹੁੰਦਾ ਕਿ ਆਪਾਂ ਨੂੰ ਸਾਡਾ ਜਿਹੜਾ ਵੀਰੇ ਵੇ ਜਾਂ ਵੀਰਜ ਕਹਿ ਲਓ ਜਾਂ ਸਪਰਮ ਕਹਿ ਲਓ, ਉਹ ਡਿਊਰਿੰਗ ਦਾ ਜਦੋਂ ਆਪਾਂ ਯੂਰੀਨੇਸ਼ਨ ਕਰ ਰਹੇ ਆ ਉਦੋਂ ਸਾਡਾ ਪਿਸ਼ਾਬ ਦੇ ਵਿੱਚ ਨਿਕਲਣਾ ਸ਼ੁਰੂ ਹੋ ਜਾਂਦਾ, ਉਦੋਂ ਪਤਾ ਲੱਗ ਜਾਂਦਾ, ਜਿਹਨੂੰ ਅਸੀਂ ਕਹਿੰਦੇ ਚਿੱਟੀ ਜਿਹੀ ਰੰਗ ਦੀ ਤਾਰ ਆਉਣੀ ਸ਼ੁਰੂ ਹੋ ਗਈ, ਜਾਂ ਉਹ ਜਿਹੜਾ ਤੁਹਾਡਾ ਯੂਰਿਨ ਵਾਲਾ ਜਿਹੜਾ ਸ਼ੈਂਕ ਹੈ ਉਹ ਜਿਹੜਾ ਪੋਟ ਹੈ ਤੁਹਾਡਾ ਉਹ ਭਰ ਗਿਆ ਉਹਦੇ ਨਾਲ, ਤੁਹਾਨੂੰ ਇਹ ਲੱਗਾ ਵੀ ਵਿੱਚੋਂ ਆਪਣਾ ਸਾਰਾ ਜਿਹੜਾ ਕੰਮ ਦਾ ਸਮਾਨ ਹੈ ਉਹ ਨਾਲ ਨਿਕਲ ਗਿਆ।
ਓਕੇ, ਠੀਕ ਹੈ, ਹੂੰ ਹੂੰ ਹੂੰ, ਠੀਕ ਹੈ,
ਠੀਕ ਹੈ। ਅਤੇ ਇਹਦੇ ਤੋਂ ਵੀ ਜ਼ਿਆਦਾ ਖਤਰਨਾਕ ਇੱਕ ਹੋਰ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ ਵੀ ਯੂਰਿਨ ਦੇ ਨਾਲ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਪਿਸ਼ਾਬ ਆਉਣਾ ਸ਼ੁਰੂ ਹੋ ਗਿਆ ਨਾ, ਜਿੱਦਾਂ ਉਹ ਆਪਾਂ ਕੱਢੀ ਦਾ ਜਿਹੜੇ ਅਨਾਰਾਂ ਦਾ ਰਸ, ਅਨਾਰਾਂ ਦੇ ਰਸ ਵਰਗਾ, ਸਮਝੋ ਵੀ ਤੁਸੀਂ ਸਟੇਜ ਜਿਹੜੀ ਹੈ ਨਾ, ਸਾਰੀਆਂ ਜਿਹੜੀਆਂ ਸਟੇਜਾਂ ਨੇ ਤੋੜ ਕੇ ਅਤੇ ਅੱਗੇ ਚਲੇ ਗਏ, ਅੱਗੇ ਪਹੁੰਚ ਗਏ।
ਹੂੰ, ਲਾਸਟ 'ਚ ਪਹੁੰਚ ਗਏ।
ਸੋ ਹਰ ਇੱਕ ਚੀਜ਼ ਨੂੰ ਮੈਨੇਜ ਕੀਤਾ ਜਾ ਸਕਦਾ ਜੇ ਤੁਸੀਂ ਕੁਦਰਤ ਦੇ ਨਾਲ ਜੁੜੋ ਜਾਂ ਕੁਦਰਤ ਦੇ ਨਾਲ ਕੁਦਰਤ ਦੇ ਬਣਾਏ ਨਿਯਮਾਂ ਨੂੰ ਤੋੜ ਦਿੰਦੇ ਹੋ। ਮੇਰੇ ਕਹਿਣ ਤੋਂ ਮੁਰਾਦ ਇਹ ਵੇ ਕਿ ਜਦੋਂ ਅਸੀਂ ਗਰਮ ਚੀਜ਼ਾਂ ਲੋੜ ਤੋਂ ਵੱਧ ਖਾ ਲੈਂਦੇ ਹਾਂ, ਬੇਇੰਤਹਾ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ, ਬਿਨਾਂ ਬ੍ਰੇਕ ਤੋਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ।
ਹੂੰ, ਠੀਕ ਹੈ।
ਸਾਡੇ ਕੋਲ ਇੱਕ ਭਾਈ ਸਾਹਿਬ ਆਏ, ਫਰੂਕੀ ਸਾਹਿਬ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉਹ ਕਹਿੰਦਾ ਮੈਂ ਇੱਕ ਦਿਨ ਦੇ ਵਿੱਚ 1 ਕਿੱਲੋ ਡਰਾਈ ਫਰੂਟ ਖਾ ਜਾਂਦਾ ਵਾਂ। ਜਿਹੜਾ ਬੰਦਾ 1 kilo dry fruit ਖਾ ਲੈਂਦਾ ਮੈਂ, ਕਹਿੰਦਾ ਐਵਰੀ ਮੀਲ ਜਦੋਂ ਵੀ ਮੈਂ ਰੋਟੀ ਖਾਂਦਾ ਵਾਂ, ਰੋਟੀ ਖਾਣ ਤੋਂ ਬਾਅਦ ਮੈਂ ਪਾਈਆ ਡਰਾਈ ਫਰੂਟ ਖਾ ਲੈਂਦਾ ਮਿਕਸ ਕਰਕੇ।
ਇੱਕ ਦਿਨ 'ਚ 1 kilo dry fruit?
ਕਹਿੰਦਾ ਮੇਰੇ 'ਚ ਤਾਕਤ ਨਹੀਂ ਆ ਰਹੀ।
ਹੁਣ ਤੁਸੀਂ ਦੱਸੋ ਵੀ ਜਿਹੜਾ ਬੰਦਾ ਇੱਕ ਦਿਨ ਦਾ 1 ਕਿਲੋ ਡਰਾਈ ਫਰੂਟ ਖਾਏਗਾ, ਉਹਦਾ ਕੀ ਹਸ਼ਰ ਹੋਏਗਾ? ਵੀ ਇੱਦਾਂ ਹੀ ਹਾਲ ਜਿਹੜੇ ਅਲਕੋਹਲ ਵਾਲੇ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਸ਼ਰਾਬੀ ਕਹਿ ਲੈਂਦੇ ਹਾਂ, ਉਹ ਕਹਿੰਦਾ ਜੀ ਮੈਂ 1.5 ਬੋਤਲ ਸ਼ਰਾਬ ਪੀ ਲੈਂਦਾ ਵਾਂ, ਮੈਨੂੰ ਪਿਸ਼ਾਬ ਕਿਉਂ ਲੱਗ ਕੇ ਆ ਰਿਹਾ? ਤੋ ਸੋ ਜਿਹੜੀਆਂ ਚੀਜ਼ਾਂ ਬਣੀਆਂ ਨੇ ਕਿਸੇ ਸਵਾਦ ਲਈ ਬਣੀਆਂ ਨੇ ਜਾਂ ਕਿਸੇ ਲਈ ਵੀ ਚੀਜ਼, ਹਰ ਇੱਕ ਚੀਜ਼ ਦੀ ਇੱਕ ਮਰਿਆਦਾ, ਇੱਕ ਲਿਮਿਟ ਹੈ।
ਜੀ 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 ਹੂੰ
ਅਸੀਂ ਹੁਣ ਘਰ 'ਚ ਮੰਨ ਲਓ ਜੇ ਭੈਂਸਾਂ ਪਾਲੀਆਂ ਨੇ ਜਾਂ ਮੱਝਾਂ ਰੱਖੀਆਂ ਜਾਂ ਡੰਗਰ ਰੱਖੇ ਨੇ, ਜੇ ਉਹਨਾਂ ਦਾ ਦੁੱਧ ਬਚ ਗਿਆ, ਮੰਨ ਲਓ ਇੱਕ ਬੰਦੇ ਕੋਲ 2.5 ਕਿੱਲੋ ਜਾਂ 2 ਕਿੱਲੋ ਦੁੱਧ ਬਚ ਗਿਆ, ਉਹ ਹੁਣ ਬਾਹਰ ਜਾ ਕੇ ਉਹਦੀ ਲੱਸੀ ਬਣਾ ਕੇ ਉਹਦਾ ਲੰਗਰ ਲਾ ਦੇ ਤੇ ਗੱਲ ਜਾਇਜ਼ ਏ।
ਹੂੰ
ਜੇ ਉਹ ਕਹੇ ਮੈਂ 2.5 ਕਿੱਲੋ ਦੁੱਧ ਆਪ ਹੀ ਪੀ ਲਾਂਗਾ ਤੇ ਉਹਦਾ ਕੀ ਹਾਲ ਹੋਏਗਾ?
ਜੀ ਜੀ ਜੀ
ਸੋ ਦੁੱਧ ਵਰਗੀ ਚੀਜ਼, ਚੰਗੀ ਚੀਜ਼ ਦੀ ਐਗਜ਼ਾਮਪਲ ਦਿੰਦਾ ਪਿਆ, ਤੇ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹਨਾਂ ਦਾ ਤੇ ਹੋਰ ਜ਼ਿਆਦਾ ਐਡਵਰਸ ਇਫੈਕਟ ਹੋਏਗਾ, ਜ਼ਿਆਦਾ ਮਾੜਾ ਇਫੈਕਟ ਹੋਏਗਾ।
ਹੂੰ
ਸੋ ਕੋਈ ਵੀ ਚੀਜ਼ ਉਹਨੂੰ ਆਪਾਂ ਮਰਿਆਦਾ ਦੇ ਵਿੱਚ ਰਹਿ ਕੇ, ਜੇ ਆਪਾਂ ਗਰਮ ਚੀਜ਼ਾਂ ਖਾ ਰਹੇ ਹਾਂ, UTI ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਜਿਹੜਾ ਧਿਆਨ ਰੱਖਣਾ ਹੁੰਦਾ ਉਹ ਇਹ ਹੁੰਦਾ ਵੀ UTI ਦੇ ਵਿੱਚ ਆਪਾਂ ਨੂੰ ਗਰਮ ਚੀਜ਼ਾਂ ਫੌਰਨ ਬੰਦ ਕਰਨੀਆਂ ਪੈਂਦੀਆਂ।
ਹੂੰ
ਕੋਸ਼ਿਸ਼ ਕਰੋ ਜੇ ਤੁਹਾਨੂੰ UTI ਦੀ ਪ੍ਰੋਬਲਮ ਹੋ ਗਈ ਤੇ ਸਵੇਰੇ ਜੇ ਤੁਹਾਨੂੰ ਦਹੀਂ ਸੂਟ ਕਰਦਾ ਤਾਂ ਦਹੀਂ ਦਾ ਸੇਵਨ ਜ਼ਰੂਰ ਕਰੋ।
ਹੂੰ ਠੀਕ ਹੈ,
ਸੋ ਇੱਦਾਂ ਦੀਆਂ ਜਿਹੜੀਆਂ ਬੈਰੀਆਂ ਹੁੰਦੀਆਂ ਨੇ, ਜਿੱਦਾਂ ਰਸ ਭਰੀ ਹੋ ਗਈ ਜਾਂ ਦੂਜੀਆਂ ਚੀਜ਼ਾਂ ਜਿਹੜੀਆਂ ਆਰਾਮ ਨਾਲ ਜਿਹੜੇ ਫਰੂਟ ਮਿਲ ਜਾਂਦੇ ਨੇ, ਜੇ ਤੁਸੀਂ ਸੀਜ਼ਨਲ ਫਰੂਟ ਨਾਲ ਖਾਣੇ ਸ਼ੁਰੂ ਕਰ ਦਿਓ।
ਠੀਕ ਹੈ।
ਜਿਹੜੇ ਮੇਰੇ ਵੀਰ ਬਾਹਰ ਰਹਿੰਦੇ ਨੇ, ਜੇ ਉਹ ਕਰੈਨਬੇਰੀ ਖਾਣਾ ਸ਼ੁਰੂ ਕਰ ਦੇਣ ਤੇ ਉਹਨਾਂ ਨੂੰ ਕਰੈਨਬੇਰੀ ਦਾ ਬਹੁਤ ਫਾਇਦਾ ਹੋ ਸਕਦਾ UTI ਦੀ ਪ੍ਰੋਬਲਮ ਦੇ ਵਿੱਚ। ਅਤੇ ਸਭ ਤੋਂ ਮੋਸਟ ਇੰਪੋਰਟੈਂਟ ਚੀਜ਼ ਇਹ ਵੇ ਕਿ ਸਰਦੀਆਂ ਦੇ ਵਿੱਚ ਲੋਕ ਪਾਣੀ ਘੱਟ ਪੀਂਦੇ ਨੇ। ਜੇ ਤੁਸੀਂ ਪਾਣੀ ਦਾ ਇਨਟੇਕ ਪ੍ਰੋਪਰ ਕਰ ਲਓ, ਜੇ ਤੁਹਾਨੂੰ UTI ਹੈ, ਤੁਸੀਂ ਨਾਰਮਲੀ ਜੇ 2 ਲੀਟਰ ਪਾਣੀ ਪੀਂਦੇ ਪਏ ਹੋ, UTI ਦੇ ਵਿੱਚ ਤੁਸੀਂ ਉਹਨੂੰ 4 ਲੀਟਰ ਪਾਣੀ ਕਰ ਲਓ, ਕਿਉਂਕਿ ਉਹਦੇ ਵਿੱਚ ਸਫਾਈ ਹੋਣੀ ਬਹੁਤ ਜ਼ਰੂਰੀ ਹੈ, ਤਾਂ ਇਨਫੈਕਸ਼ਨ ਬਾਹਰ ਨਿਕਲੇਗੀ।
ਹੂੰ ਠੀਕ, ਜੀ ਜੀ।
ਹੁਣ ਅਸੀਂ ਸਿੱਧੇ ਹੀ ਇਸ ਫਾਰਮੂਲੇ 'ਤੇ ਆਉਂਦੇ ਹਾਂ।
ਪਰ ਡਾਕਟਰ ਸਾਹਿਬ, ਇੱਕ ਸਵਾਲ ਹੋਰ ਵੀ ਹੈ, ਜਿਨ੍ਹਾਂ ਨੂੰ UTI ਦੀ ਦਿੱਕਤ ਪਰੇਸ਼ਾਨੀ ਹੋ ਜਾਂਦੀ ਹੈ, ਉਹਨਾਂ ਨੂੰ ਨਾਈਟਫਾਲ ਵੀ ਹੋਣਾ ਸ਼ੁਰੂ ਹੋ ਜਾਂਦਾ ਜੀ।
ਨਾਈਟਫਾਲ ਤੇ ਹੋਣਾ ਹੀ ਹੈ ਜੀ। ਦੇਖੋ, ਕਿਸੇ ਵੀ ਸੂਰਤ ਦੇ ਵਿੱਚ ਤੁਹਾਡੇ ਅੰਦਰ ਜਦੋਂ ਗਰਮੀ ਪੈ ਗਈ ਨਾ, ਤੁਹਾਡਾ ਜਿਹੜਾ ਵੀਰਯ ਵੇ, ਜਿਹੜਾ ਵੀਰਯ ਜਿਹਨੂੰ ਸੀਮਨ ਕਹਿੰਦੇ ਆ, ਉਹ ਬਾਡੀ ਨੇ ਤੁਹਾਡੇ ਅੰਦਰ ਨਹੀਂ ਟਿਕਣ ਦੇਣਾ, ਕਿਉਂਕਿ ਵੀਰਯ ਇਟਸੈਲਫ ਬਹੁਤ ਗਰਮ ਹੈ।
ਹੂੰ ਠੀਕ ਠੀਕ ਹੈ,
ਬਾਡੀ ਨੇ ਆਪਣਾ ਟੈਂਪਰੇਚਰ ਰੈਗੂਲੇਟ ਕਰਨ ਲਈ ਤੁਹਾਡਾ ਵੀਰਯ ਇੱਕ ਆਨੇ ਬਹਾਨੇ ਬਾਹਰ ਕੱਢ ਦੇਣਾ, ਚਾਹੇ ਉਹ ਤੁਸੀਂ ਜਦੋਂ ਸੰਭੋਗ ਦੇ ਬਾਰੇ ਸੋਚੋਗੇ ਉਹ ਲੀਕੇਜ ਕਰਕੇ ਨਿਕਲ ਜੇ, ਚਾਹੇ ਉਹ ਨਾਈਟਫਾਲ ਕਰਕੇ ਨਿਕਲ ਜਾਏ, ਚਾਹੇ ਉਹ ਪਿਸ਼ਾਬ ਦੇ ਨਾਲ ਧਾਤ ਬਣ ਕੇ ਨਿਕਲ ਜੇ, ਤੁਹਾਡਾ ਵੀਰਯ ਅੰਦਰ ਨਹੀਂ ਟਿਕਣ ਦੇਣਾ।
ਠੀਕ ਹੈ।
ਤੁਹਾਨੂੰ ਉਹਨਾਂ ਨੇ ਗ੍ਰਸਤ ਕਰਨ ਦੇ ਕਾਬਲ, ਆਪਣੇ ਪਾਰਟਨਰ ਦੇ ਕਾਬਲ ਨਹੀਂ ਛੱਡਣਾ।
ਨਹੀਂ ਛੱਡਣਾ।
ਤੁਹਾਨੂੰ ਇਰੈਕਟਾਈਲ ਡਿਸਫੰਕਸ਼ਨ ਆਉਣਾ ਹੀ ਆਉਣਾ। ਤੁਹਾਨੂੰ ਜਿਹੜੀ ਸਮੇਂ ਦੀ ਜਿਹੜੀ ਘਾਟ ਏ, ਤੁਸੀਂ ਇੰਟਰਕੋਰਸ ਕਰਨਾ, ਉਹਦੇ ਵਿੱਚ ਸਮੇਂ ਦੀ ਜਿਹੜੀ ਘਾਟ ਏ ਉਹ ਤੁਹਾਨੂੰ ਆਉਣੀ ਆਉਣੀ ਏ।
ਹੂੰ
ਮੀਨਸ ਕਿ ਤੁਹਾਡੀ ਜਿਹੜੀ ਤਾਕਤ ਏ, ਮਰਦਾਨਾ ਤਾਕਤ ਏ, ਤੁਹਾਨੂੰ ਆਪਣੇ ਪਾਰਟਨਰ ਮੂਹਰੇ ਨੀਵੀਂ ਪਾਉਣੀ ਪੈਣੀ ਹੈ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਜਿਹੜੀ ਇਹ ਕੀ ਚੀਜ਼ ਹੈਗੀ ਹੈ ਔਰ ਕਿੱਥੋਂ ਮਿਲਦੀ ਹੈ ਔਰ ਕਿਵੇਂ ਦਾ ਇਸਤੇਮਾਲ ਕਰਕੇ ਅਸੀਂ UTI ਤੋਂ ਬਚ ਸਕਦੇ ਹਾਂ?
ਫਰੂਕੀ ਸਾਹਿਬ, ਇਹ ਚੀਜ਼ ਬਹੁਤ ਵਧੀਆ ਜੀ।
ਹੂੰ
ਇਹਦੀ ਹਿਸਟਰੀ ਸੁਣੋਗੇ ਨਾ ਤੁਸੀਂ ਹੈਰਾਨ ਹੋ ਜਾਓਗੇ।
ਅੱਛਾ।
ਜਿਹੜਾ ਬੋਤਾ ਜਿਹਨੂੰ ਕਹਿੰਦੇ ਹਾਂ ਆਪਾਂ, ਜਾਂ ਕੈਮਲ ਕਹਿ ਦਿੰਦੇ ਹਾਂ, ਊਂਠ ਕਹਿ ਲੈਂਦੇ ਹਾਂ, ਉਹ ਸਭ ਤੋਂ ਜ਼ਿਆਦਾ ਜਿਹੜਾ ਐਕਸਟਰੀਮ ਵੈਦਰ ਹੈ, ਗਰਮੀ ਦੇ ਵਿੱਚ ਰਹਿੰਦਾ।
ਹੂੰ ਊਂਟ। ਹੂੰ
ਉਹ ਸਿਰਫ ਇੱਕੋ ਹੀ ਜਾਨਵਰ ਹੈ ਜਿਹੜਾ ਇਸ ਚੀਜ਼ ਨੂੰ ਖਾਂਦਾ।
ਕਿਆ
ਇਹਨੂੰ ਹਿੰਦੀ ਵਿੱਚ ਗੋਖਰੂ ਕਹਿ ਦਿੰਦੇ ਆਪਾਂ ਤੇ ਪੰਜਾਬੀ 'ਚ ਭਖੜਾ ਕਹਿ ਦਿੰਦੇ ਹਾਂ।
ਠੀਕ ਹੈ।
ਭਖੜਾ ਤੁਹਾਨੂੰ ਪਤਾ ਆਮ ਥਾਂ ਥਾਂ 'ਤੇ ਲੱਗਾ ਲੱਭ ਜਾਂਦਾ, ਠੀਕ ਹੈ।
ਹਾਂਜੀ ਹਾਂ।
ਕਿਸੇ ਨੂੰ ਪੰਸਾਰੀ ਕੋਲ ਜਾਣ ਦੀ ਲੋੜ ਨਹੀਂ, ਕਿਸੇ ਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ। ਪਰ ਜਿਹੜੇ ਮੇਰੇ ਵੀਰ ਮੈਟਰੋ ਸਿਟੀਜ਼ ਦੇ ਵਿੱਚ ਰਹਿੰਦੇ ਨੇ, ਜਿੱਦਾਂ ਦਿੱਲੀ, ਬੰਬੇ ਵਰਗੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਰਹਿੰਦੇ ਨੇ, ਜਿੱਥੇ ਇਹ ਚੀਜ਼ਾਂ ਆਮ ਨਹੀਂ ਮਿਲਦੀਆਂ, ਉੱਥੇ ਫਿਰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ, ਔਨਲਾਈਨ ਵੀ ਮਿਲ ਜਾਂਦਾ।
ਠੀਕ ਹੈ। ਠੀਕ ਹੈ।
ਸੋ ਇਹ ਚੀਜ਼ ਐਡੀ ਕਾਮਯਾਬ ਹੈ, ਐਡੀ ਕਾਰਗਰ ਹੈ। ਇਹਦੇ ਅੰਦਰ ਹੈਗੀਆਂ ਕੂਲਿੰਗ ਪ੍ਰੋਪਰਟੀਜ਼।
ਠੀਕ ਹੈ।
ਕੂਲਿੰਗ ਪ੍ਰੋਪਰਟੀਜ਼ ਮੀਨਸ ਵੀ ਤੁਹਾਡੇ ਅੰਦਰ ਕਿਸੇ ਵੀ ਕਾਰਨ ਨਾਲ ਜੇ ਗਰਮੀ ਪੈ ਗਈ ਤੇ ਇਹ ਉਹ ਗਰਮੀ ਨੂੰ ਕੱਢਣ 'ਚ ਸਮਰੱਥ ਹੈ। ਪਲੱਸ ਇਹਦੇ ਵਿੱਚ ਇੱਕ ਹੋਰ ਗੁਣ ਹੈਗਾ
ਮਤਲਬ ਜਿਹੜੀ ਇਹ ਨੁਸਖਾ, ਇਹ ਬੂਟੀ ਰੇਗਿਸਤਾਨਾਂ 'ਚ ਮਾਰੂਥਲਾਂ ਦਾ ਜਿਸ ਨੂੰ ਜਹਾਜ਼ ਕਿਹਾ ਜਾਂਦਾ, ਉਹਦੀ ਖੁਰਾਕ ਹੈ, ਜਿਸ ਜ਼ਰੀਏ ਉਹ ਆਪਣੇ ਆਪ ਨੂੰ ਠੰਡਾ ਰੱਖਦਾ, ਟੈਂਪਰੇਚਰ ਠੀਕ ਕਰਦਾ।
ਜੀ।
ਤੁਸੀਂ ਉਹੀ ਖੁਰਾਕ ਊਂਠਾਂ ਵਾਲੀ, ਰੇਗਿਸਤਾਨ ਦੇ ਊਂਠਾਂ ਦੇ ਜਹਾਜ਼ ਵਾਲੀ ਤੁਸੀਂ ਅੱਜ ਜਿਹੜਾ ਨੁਸਖਾ ਟੋਟਕਾ ਸਾਂਝਾ ਕਰ ਰਹੇ ਹੋ।
ਰੇਗਿਸਤਾਨ ਦੇ ਜਹਾਜ਼ ਵਾਲੀ ਜਿਹੜੀ ਡਾਈਟ ਹੈ, ਜੇ ਤੁਸੀਂ ਉਹਦੀ ਖੁਰਾਕ ਖਾਓਗੇ, ਤੁਹਾਡੇ ਅੰਦਰ ਜੇ ਕਿਸੇ ਵੀ ਕਾਰਨ ਨਾਲ ਜਿੰਨੀ ਮਰਜ਼ੀ ਗਰਮੀ ਪਈ ਹੋਏ, ਇਹ ਗਰਮੀ ਨੂੰ ਕੱਢਣ ਦਾ ਕੰਮ ਕਰ ਸਕਦਾ। ਇਹ ਕੂਲਿੰਗ ਏਜੰਟ ਹੈ।
ਠੀਕ ਹੈ।
ਬਾਡੀ ਨੂੰ ਠੰਡਾ, ਜਦੋਂ ਲੋੜ ਤੋਂ ਵੱਧ ਤੁਹਾਡੇ ਅੰਦਰ ਗਰਮੀ ਆ ਗਈ ਹੈ, ਉਹਨੂੰ ਕਿਸੇ ਵੀ ਕਾਰਨ ਆਈ ਹੈ, ਤੁਹਾਨੂੰ ਧਾਤ ਪੈਂਦੀ ਪਈ ਹੈ, ਤੁਹਾਨੂੰ ਸਪਨ ਦੋਸ਼ ਹੁੰਦਾ ਪਿਆ, ਤੁਹਾਡੇ ਅੰਦਰ ਵੀਰਜ ਦੀ ਪ੍ਰੋਡਕਸ਼ਨ ਬੰਦ ਹੋ ਗਈ, ਵੀਰਜ ਦੀ ਪ੍ਰੋਡਕਸ਼ਨ ਨੂੰ ਵੀ ਚਲਾਉਣ ਦਾ ਕੰਮ ਕਰਦਾ ਏ।
ਹੂੰ ਹੂੰ ਠੀਕ ਹੈ। ਕੀ ਬਾਤ। ਅੱਛਾ, ਤੇ ਫਿਰ ਇਹਨੂੰ ਐਂ ਚੱਬ ਲੈਣਾ ਜੀ, ਕੀ ਕੀ ਕਰਨਾ ਇਹਦਾ?
ਨਹੀਂ, ਇਹਨੂੰ ਐ ਨਹੀਂ ਚੱਬ ਸਕਦੇ ਫਰੂਕੀ ਸਾਹਿਬ। ਇਹਦਾ ਲੈਣ ਦੇ, ਇਹਨੂੰ ਇਨਟੇਕ ਕਰਨ ਦੇ ਦੋ ਤਰੀਕੇ ਨੇ।
ਠੀਕ ਹੈ।
ਇੱਕ ਤਾਂ ਤਰੀਕਾ ਹੈਗਾ ਵੀ ਇਹਨੂੰ ਚੰਗੀ ਤਰ੍ਹਾਂ ਉਬਾਲਿਆ ਜਾਏ, 2 ਗਲਾਸ ਪਾਣੀ ਲਓ, ਉਹਦੇ ਵਿੱਚ 1 ਚਮਚ ਗੋਖਰੂ ਪਾਓ ਜਾਂ ਇਹਨੂੰ ਭਖੜੇ ਨੂੰ ਪਾਓ, ਉਹਨੂੰ ਇੰਨਾ ਜ਼ਿਆਦਾ ਉਬਾਲੋ, ਇੰਨਾ ਜ਼ਿਆਦਾ ਉਬਾਲੋ ਕਿ ਜਿਹੜਾ 2 ਗਲਾਸ ਪਾਣੀ ਹੈ ਉਹ 1 ਗਲਾਸ ਪਾਣੀ ਰਹਿ ਜੇ।
ਠੀਕ ਹੈ। ਹੂੰ ਠੀਕ ਹੈ।
ਪਾਣੀ ਨੂੰ ਮੁੜ ਕੇ ਅਸੀਂ ਜਿਹੜੀ ਚਾਹ ਪੱਤੀ ਵਾਲੀ ਪਾਉਣੀ ਹੁੰਦੀ ਹੈ, ਉਹਨੂੰ ਪੁਣ ਕੇ ਪਾਣੀ ਨੂੰ ਪੀ ਸਕਦੇ ਹਾਂ।
ਠੀਕ ਹੈ।
ਉਹਦੇ 'ਚ ਵੀ ਤੁਹਾਡਾ ਭਲਾ ਹੋ ਜਾਏਗਾ, ਤੁਹਾਨੂੰ ਫਾਇਦਾ ਹੋ ਜਾਏਗਾ। ਲਗਾਤਾਰ ਕਿੰਨੇ ਦਿਨ ਪੀਣਾ? 21 ਦਿਨ ਪੀਣਾ।
ਠੀਕ ਹੈ।
ਸਵੇਰੇ ਸੁੱਤੇ ਉੱਠਦਿਆਂ ਸਾਰ ਨਿਰਣੇ ਕਾਲਜੇ ਪੀਣਾ।
ਠੀਕ
ਦੂਸਰਾ ਤਰੀਕਾ ਇਹਦਾ ਹੈਗਾ ਕਿ ਮੈਂ ਤੁਹਾਨੂੰ ਸਾਰਾ ਇਹਦਾ ਦੱਸਦਾ ਵਾਂ ਵੀ ਇਹਨੂੰ ਅਸੀਂ ਕਿੱਦਾਂ ਬਣਾਉਣਾ ਅਤੇ ਕਿੱਦਾਂ ਲੈਣਾ, ਕਿੱਦਾਂ ਇਨਟੇਕ ਕਰਨਾ।
ਜੀ।
ਸਭ ਤੋਂ ਪਹਿਲਾਂ ਇੱਕ ਕੌਲੀ ਲੈਣੀ ਆਪਾਂ ਇੰਨੀ ਕੁ, ਠੀਕ ਹੈ, ਉਹਨੂੰ ਆਪਾਂ ਗ੍ਰਾਈਂਡਰ 'ਚ ਪਾ ਲੈਣਾ ਆਪਣੇ, ਆਹ ਜਿੱਦਾਂ ਮੈਂ ਪਾ ਲੱਗਾ ਵਾਂ,
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਕੌਲੀ ਨੂੰ ਲੈ ਕੇ ਪਾ ਕੇ ਆਪਣਾ ਗ੍ਰਾਈਂਡਰ ਔਨ ਕਰ ਲੈਣਾ। ਗ੍ਰਾਈਂਡਰ ਨੂੰ ਔਨ ਕਰਕੇ ਉਦੋਂ ਤੱਕ ਇਹਨੂੰ ਪਾਊਡਰ ਬਣਾਉਣਾ ਜਦੋਂ ਤੱਕ ਇਹ ਬਿਲਕੁਲ ਫਾਈਨ ਪਾਊਡਰ ਨਾ ਬਣ ਜੇ।
ਠੀਕ ਹੈ।
ਫਾਈਨ
ਪਾਊਡਰ ਅਸੀਂ ਬਾਹਰ ਬਾਜ਼ਾਰ 'ਚੋਂ ਨਹੀਂ ਲੈ ਸਕਦੇ ਜੀ?
ਨਹੀਂ ਜੀ ਨਹੀਂ, ਜੇ ਬਾਜ਼ਾਰ 'ਚੋਂ ਲਿਆ, ਬਾਜ਼ਾਰ 'ਚ ਤੁਹਾਨੂੰ ਪਤਾ ਅਕਸਰ ਚੀਜ਼ਾਂ ਮਿਲਾਵਟ ਹੁੰਦੀਆਂ, ਵਿੱਚ ਕਿਸੇ ਤਰ੍ਹਾਂ ਦਾ ਕੋਈ ਮਸਾਲਾ ਪਾਇਆ ਹੋਏਗਾ, ਕੋਈ ਆਰਟੀਫਿਸ਼ਲ ਪਾਊਡਰ ਪਾਇਆ ਹੋਏਗਾ, ਕੋਈ ਸਵੀਟਨਰ ਪਾਇਆ ਹੋਏਗਾ।
ਓਕੇ। ਹੂੰ
ਉਹਦੇ ਵਿੱਚ ਚੀਜ਼ ਦੀ ਪਿਓਰਟੀ ਦੀ ਕੋਈ ਗਰੰਟੀ ਨਹੀਂ ਹੈਗੀ।
ਠੀਕ ਹੈ।
ਉਹ ਚੀਜ਼ ਨਾਲ ਤੁਹਾਨੂੰ ਨੁਕਸਾਨ ਵੀ ਹੋ ਸਕਦਾ, ਫਾਇਦਾ ਵੀ ਨਹੀਂ ਹੋ ਸਕਦਾ। ਸੋ ਕਦੋਂ ਤੱਕ ਉਸ ਚੀਜ਼ ਦੇ ਉੱਤੇ ਇਤਬਾਰ ਨਹੀਂ ਕਰਨਾ ਜਿਹੜੀ ਚੀਜ਼ ਤੁਸੀਂ ਆਪ ਮਿਹਨਤ ਕਰਕੇ ਹਾਸਲ ਨਹੀਂ ਕੀਤੀ।
ਜੀ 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 ਜੀ। ਸੋ ਤੁਸੀਂ ਦੇਖੋ ਜਿਹੜਾ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ। ਡਾਕਟਰ ਸਾਹਿਬ ਨੇ ਇੱਕ ਕਟੋਰੀ ਗੋਖਰੂ ਪਾਈ ਹੈ, ਉਸ ਤੋਂ ਬਾਅਦ ਇਹਨੂੰ ਗ੍ਰਾਈਂਡਰ ਦੇ ਵਿੱਚ ਰਗੜਿਆ ਹੈ, ਰਗੜ ਕੇ ਇਹ ਪਾਊਡਰ ਨੁਮਾ ਇੱਥੇ ਸਾਡੇ ਕੋਲ ਮਾਮਲਾ ਆ ਗਿਆ ਜੀ। ਇਹ ਪਾਊਡਰ ਆ ਗਿਆ ਜੀ ਸਾਡੇ ਕੋਲ।
ਦੇਖੋ ਜੀ, ਇਹ ਪਾਊਡਰ ਹੈ, ਬਿਲਕੁਲ ਤੁਹਾਨੂੰ ਥੋੜ੍ਹਾ ਥੋੜ੍ਹਾ ਵੇਸਣ ਵਰਗਾ ਲੱਗਦਾ ਹੋਏਗਾ।
ਠੀਕ ਹੈ।
ਇਹਦੀ ਤੁਹਾਨੂੰ ਪਛਾਣ ਦੱਸ ਰਿਹਾ ਸਿਰਫ। ਤਕਰੀਬਨ ਆਪਾਂ ਇੰਨਾ ਜਿੰਨਾ ਚਮਚਾ ਆਪਾਂ ਭਰਿਆ ਹੋਇਆ ਨਾ, ਅੱਧਾ ਚਮਚ ਹੋ ਗਿਆ ਜੀ, ਹਾਫ ਸਪੂਨ ਜਾਂ ਛੋਟਾ ਜਿਹਾ ਕਹਿ ਲਓ ਟੀ ਸਪੂਨ ਹੋ ਗਿਆ।
ਠੀਕ ਹੈ, ਅੱਧਾ ਚਮਚਾ। ਠੀਕ ਹੈ।
ਇੰਨਾ ਕੁ ਜਿਹੜਾ ਪਾਊਡਰ ਹੈ ਆਪਾਂ ਡੇਲੀ ਕੰਜ਼ਿਊਮ ਕਰਨਾ ਜਿਹੜਾ ਸਾਡੇ ਲਈ ਈਜ਼ੀ ਹੈ, ਸੇਫ ਹੈ।
ਠੀਕ ਹੈ। ਠੀਕ ਹੈ
ਤੁਸੀਂ ਇਹਨੂੰ ਆਰਾਮ ਨਾਲ ਯੂਜ਼ ਕਰ ਸਕਦੇ ਹੋ। ਸਵੇਰੇ ਸੁੱਤੇ ਉੱਠਦਿਆਂ ਸਾਰ ਤੁਸੀਂ ਇਹਨੂੰ ਗਰਮ ਪਾਣੀ ਨਾਲ ਹੀ ਸੇਵਨ ਕਰਨਾ। ਇੰਨਾ ਪਾਊਡਰ ਤੁਸੀਂ ਮੂੰਹ 'ਚ ਪਾ ਕੇ ਉੱਤੋਂ ਗਰਮ ਪਾਣੀ ਪੀ ਲੈਣਾ। ਪਰ ਪੀਣ ਦਾ ਤਰੀਕਾ ਇਹ ਵੇ ਇਹਦਾ ਕਿ ਤੁਸੀਂ ਇਹਨੂੰ ਭੁੰਜੇ ਬੈਠ ਕੇ ਸੇਵਨ ਕਰਨਾ ਇਹਦਾ। ਚੌਂਕੜੀ ਮਾਰ ਕੇ ਭੁੰਜੇ ਬੈਠ ਜਾਓ, ਪਾਊਡਰ ਚਮਚੇ ਨਾਲ ਮੂੰਹ 'ਚ ਪਾ ਲਓ, ਉਹਦੇ ਉੱਤੇ ਗਰਮ ਪਾਣੀ ਪੀ ਲਓ। ਉਹਦੇ ਤੋਂ ਬਾਅਦ 1 ਘੰਟਾ ਘੱਟੋ ਘੱਟ ਹੋਰ ਕੋਈ ਚੀਜ਼ ਨਹੀਂ ਖਾਣੀ, ਪਾਣੀ ਵੀ ਨਹੀਂ ਪੀਣਾ।
ਜੀ।
ਤੁਸੀਂ ਇਹਨੂੰ ਲਗਾਤਾਰ 21 ਦਿਨ ਇਸਤੇਮਾਲ ਕਰੋ। 21 ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਗਰਮੀ ਹੈ, ਲੋੜ ਤੋਂ ਵੱਧ ਐਕਸੈਸ ਹੀਟ ਹੈ, ਉਹ ਤੁਹਾਡੀ ਸ਼ਾਂਤ ਹੋ ਜਾਏਗੀ। ਤੁਹਾਨੂੰ ਪਿਸ਼ਾਬ ਲੱਗ ਕੇ ਆਉਂਦਾ ਪਿਆ ਤਾਂ ਉਹ ਵੀ ਠੀਕ ਹੋ ਜਾਏਗਾ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਯੂਰਿਨ ਇਨਫੈਕਸ਼ਨ ਹੈਗੀ ਹੈ, ਉਹ ਵੀ ਠੀਕ ਹੋ ਜਾਏਗੀ। ਤੁਹਾਡਾ ਹਰ ਪਾਸਿਓਂ ਭਲਾ ਹੋ ਜਾਏਗਾ। ਜਿਹੜਾ ਗ੍ਰਸਤ ਕਮਜ਼ੋਰੀ ਵਾਲਾ ਸਿਸਟਮ ਹੈ, ਉਹ ਵੀ ਤੁਹਾਡਾ ਇਹਦੇ ਨਾਲ ਸ਼ਾਂਤ ਹੋ ਜਾਏਗਾ, ਠੀਕ ਹੋ ਜਾਏਗਾ ਬਿਲਕੁਲ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਨ੍ਹਾਂ ਕੋਲ ਇਹ ਪਾਊਡਰ ਵਗੈਰਾ ਬਣਾਉਣ ਦਾ, ਲੈ ਕੇ ਆਉਣ ਦਾ, ਗੋਖਸ਼ਰੂ, ਗੋਖਰੂ ਜਾਂ ਪਕੜਾ ਟਾਈਮ ਨਹੀਂ ਹੈਗਾ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਉਹਨਾਂ ਲਈ ਫਰੂਕੀ ਸਾਹਿਬ ਉਹਨਾਂ ਦੀ ਸੇਵਾ 'ਚ ਇਹੀ ਬੈਠੇ ਆ।
ਠੀਕ ਹੈ।
ਉਹਨਾਂ ਲਈ ਪ੍ਰੋਪਰ ਇੱਕ ਟਰੀਟਮੈਂਟ ਹੈਗਾ। ਹੁਣ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਅਸੀਂ ਔਨ ਕੈਮਰਾ ਨਹੀਂ ਦੱਸ ਸਕਦੇ। ਉਹ ਜਦੋਂ ਅਸੀਂ ਸਲਾਹ ਮਸ਼ਵਰਾ ਕਰਾਂਗੇ ਉਦੋਂ ਦੱਸਾਂਗੇ ਵੀ ਤੁਹਾਡੀ ਜਿਹੜੀ ਕਮਜ਼ੋਰੀ ਹੈ, ਜਿਹੜੀ ਤੁਹਾਡੀ ਗ੍ਰਸਤ ਕਮਜ਼ੋਰੀ, ਉਹਦੇ ਪਿੱਛੇ ਰੀਜ਼ਨ ਕੀ ਹੈ, ਕਿਉਂ ਤੁਹਾਡਾ ਪਾਰਟਨਰ ਤੁਹਾਡੇ ਤੋਂ ਖੁਸ਼ ਨਹੀਂ ਰਹਿੰਦਾ।
ਠੀਕ ਹੈ। ਠੀਕ ਹੈ।
ਠੀਕ ਹੈ, ਉਹ ਚੀਜ਼ਾਂ ਆਪਾਂ ਔਨ ਟੇਬਲ ਬੈਠ ਕੇ ਡਿਸਕਸ ਕਰੀਦੀਆਂ ਹਰ ਇੱਕ ਆਪਣੇ ਮਰੀਜ਼ ਦੇ ਨਾਲ। ਉਹਦੀ ਪ੍ਰੋਬਲਮ, ਉਹਦੀ ਦੁੱਖ ਤਕਲੀਫ ਨੂੰ ਚੰਗੀ ਤਰ੍ਹਾਂ ਸੁਣੀਦਾ, ਡਾਇਗਨੋਜ਼ ਕਰੀਦਾ, ਫਿਰ ਉਹਨੂੰ ਲਾਈਨ ਆਫ ਟਰੀਟਮੈਂਟ ਸਾਰਾ ਸਮਝਾਈਦਾ। ਜੇ ਉਹ ਬੰਦਾ ਬਾਹਰ ਵੀ ਬੈਠਾ ਅਤੇ ਆਪਾਂ ਉਹਦੇ ਲਈ ਵੀ ਫੋਨ ਦੇ ਉੱਤੇ ਕਨਵਰਸੇਸ਼ਨ ਕਰਕੇ ਉਹਦਾ ਡਾਇਗਨੋਜ਼ ਕਰਕੇ ਕਿਸੇ ਵੀ NRI ਨੂੰ ਅਸੀਂ ਦਵਾਈ ਬਾਹਰ ਵੀ ਪ੍ਰੋਵਾਈਡ ਕਰ ਸਕਦੇ ਹਾਂ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਗੋਖਰੂ ਦਾ ਪਾਊਡਰ ਅਸੀਂ ਬਣਾ ਲੈਣਾ ਹੈ, ਖਾਸ ਕਰਕੇ ਆਪ ਗੋਖਰੂ ਲੈ ਕੇ ਆਉਣੇ ਨੇ ਔਰ ਅੱਧਾ ਕੁ ਚਮਚਾ ਜਿਹੜਾ ਇਸ ਪਾਊਡਰ ਦਾ ਅਸੀਂ ਗਰਮ-ਗਰਮ ਜਾਂ ਕੋਸੇ-ਕੋਸੇ ਪਾਣੀ ਨਾਲ ਲੈ ਸਕਦੇ ਹਾਂ, ਜਿਸ ਤੋਂ ਬਾਅਦ ਤੁਹਾਨੂੰ ਯੂਟੀ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਸਕਦੀਆਂ ਨੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਔਰ ਜੇਕਰ ਤੁਸੀਂ ਆਪਣੇ ਮਨ ਦਾ ਸਵਾਲ ਤੁਹਾਡੇ ਮਨ ਦੇ ਵਿੱਚ ਹੈ, ਤੁਹਾਡੇ ਕੋਲ ਕੋਈ ਸ਼ੰਕਾ ਪੈਦਾ ਹੁੰਦਾ ਵੀਡੀਓ ਦੇਖਣ ਤੋਂ ਬਾਅਦ, ਤਾਂ ਅਸੀਂ ਨੰਬਰ ਦਿੱਤਾ ਹੈ ਵੈਦ ਹਰਸ਼ਵੀਰ ਜੀ ਦਾ, ਗੋਰਿਆਂ ਦੇ ਵੈਦ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਅਗਰ ਕਿਸੇ ਨੇ ਪਰਸਨਲੀ ਮਿਲਣਾ ਹੈ ਤਾਂ ਅਰੋੜਾ ਪ੍ਰਾਈਮ ਟਾਵਰ ਹੈ ਬੱਸ ਸਟੈਂਡ ਦੇ ਨੇੜੇ, ਤੁਸੀਂ ਉੱਥੇ ਆ ਕੇ ਬੇਸਮੈਂਟ ਦੇ ਵਿੱਚ 1 ਨੰਬਰ ਜਿਹੜਾ ਕਲੀਨਿਕ ਹੈਗਾ ਸਿਕੰਦਰ ਹਰਬਲ ਕੇਅਰ ਦੇ ਨਾਂ ਦੇ ਉੱਤੇ, ਤੁਸੀਂ ਆ ਕੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਸੰਡੇ ਨੂੰ ਵੀ ਮਿਲਦੇ ਨੇ। ਮਿਲਣ ਦਾ ਸਮਾਂ ਜਿਹੜਾ 1 ਵਜੇ ਤੋਂ ਲੈ ਕੇ ਹੈ, 1 ਵਜੇ ਤੋਂ 6 ਵਜੇ ਤੱਕ ਮਿਲਦੇ ਨੇ। ਤੇ ਇਸੇ ਦੌਰਾਨ ਉਹ ਬਹੁਤ ਸਾਰੇ ਨੁਸਖੇ, ਟੋਟਕੇ, ਫਾਰਮੂਲੇ ਦੇ ਕੇ ਹੀ ਜਿਹੜੇ ਮਰੀਜ਼ਾਂ ਦਾ ਇਲਾਜ ਹੈ ਲਗਭਗ ਲਗਭਗ ਉਹ ਕਰ ਦਿੰਦੇ ਨੇ। ਉਹਨਾਂ ਲੋਕਾਂ ਨੂੰ ਹੀ ਮੈਡੀਸਨ ਦਿੰਦੇ ਨੇ ਜਿਨ੍ਹਾਂ ਨੂੰ ਉਸ ਦੀ ਅਸਲ ਜ਼ਰੂਰਤ ਹੈ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।